ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਦਿਖਾਉਣੀ ਹੈ ਕਿ ਸੱਪ ਕਿੱਧਰੋਂ ਆਇਆ ਸੀਗਾ। ਸੱਪ ਉਸ ਦਿਨ ਇੱਧਰੋਂ ਆਇਆ ਸੀ ਬੈਂਗਣ ਵਾਲੇ ਪਾਸਿਓਂ, ਅਤੇ ਇੱਥੋਂ ਆਹ ਦੇਖੋ, ਆਹ ਝਾੜ ਕੇਲਿਆਂ ਦੀ ਵੱਲ ਹੈ, ਅਤੇ ਇੱਥੋਂ ਉਹ ਡੱਡ ਫੜਦਾ ਹੋਇਆ ਇੱਧਰ ਜਾਂਦਾ ਰਿਹਾ ਸੀ। ਇੱਥੋਂ ਉਹਨੇ ਡੱਡ ਫੜ ਲਈ। ਮੈਂ ਬੈਠੀ ਸੀ ਇੱਥੇ ਅਤੇ ਮੈਨੂੰ ਲੱਗਿਆ ਬਹੁਤ ਡਰ, ਭਾਵੇਂ ਮੈਂ ਉਚਾਈ 'ਤੇ ਬੈਠੀ ਸੀ 3-4 ਫੁੱਟ ਉੱਚੀ, ਮੈਨੂੰ ਲੱਗਿਆ ਵੀ ਸੱਪ ਮੇਰੇ ਵੱਲ ਹੀ ਆਉਂਦਾ। ਇਹ ਹੁਣ ਤੁਸੀਂ ਦੇਖੋ ਵੀ ਜਿੰਨੀਆਂ ਆਪਣੀਆਂ ਸਬਜ਼ੀਆਂ ਲੱਗੀਆਂ, ਆਹ ਝਾੜ ਕਰੇਲਿਆਂ ਦੀ ਵੱਲ ਬਾਅਦ 'ਚ ਇਹਦੇ 'ਚ ਹੀ ਵੜ ਗਿਆ ਸੀਗਾ। ਅਤੇ ਆਹ ਵੇਖੋ ਮੱਕੀ ਲੱਗੀ ਆ ਘਰੇ, ਹੈ ਨਾ, ਅਤੇ ਆਹ ਆਪਣੇ ਲੱਗੇ ਅਰਹਰ ਦੇ ਬੂਟੇ ਆ। ਹੁਣ ਮੈਂ ਉੱਧਰ ਚਲੋ ਜਾਂਦੀ ਹਾਂ, ਥੋੜ੍ਹਾ ਹਨੇਰਾ ਹੋਇਆ ਹੋਇਆ। ਅਤੇ ਆਹ ਮਿਰਚਾਂ, ਮਿਰਚਾਂ ਬੜੀਆਂ ਸੰਘਣੀਆਂ। ਹੁਣ ਹੱਥ ਨਹੀਂ ਇਹਦੇ 'ਚ ਅਸੀਂ ਮਤਲਬ ਲਾਉਂਦੇ ਸ਼ਾਮ ਨੂੰ ਜਮਾਂ ਹੀ ਬਿਲਕੁਲ ਵੀ। ਉਹ ਸਾਹਮਣੇ ਝਾੜ ਕੇਲਿਆਂ ਦੀ ਵੱਲ ਹੈ। ਅਤੇ ਆਹ ਵੇਖੋ ਇੱਥੇ ਬਿੱਲੀਆਂ ਵੀ, ਬਿੱਲੀ ਆਈ ਸੀਗੀ, ਕਾਲੀ ਬਿੱਲੀ ਇੱਥੇ ਰਹਿੰਦੀ ਆ, ਉਹ ਆ ਜਾਂਦੀ ਹੈ ਅਤੇ ਦੁੱਧ ਪਾ ਤਾ ਗੋਲਡੀ ਕਹਿੰਦੇ ਦੁੱਧ ਪਾਉਣਾ ਉਹਨੂੰ। ਇਹ ਆਪ ਗੁਆਰਾ ਲੱਗਿਆ ਦੇਖੋ ਹੁਣ, ਇਹ ਵੀ ਪੂਰਾ ਸੰਘਣਾ ਹੈ ਨਾ। ਸ਼ਾਮ ਦੇ ਸਮੇਂ ਤਾਂ ਫਿਰ ਬਹੁਤ ਬੂਟੇ ਡਰਾਉਣੇ ਬਣ ਜਾਂਦੇ ਆ। ਆਹ ਦੇਖੋ, ਆਹ ਘਿਓ ਤੋਰੀਆਂ ਦੀਆਂ ਵੱਲਾਂ। ਅਤੇ ਇਹ ਹੁਣ ਮੈਨੂੰ ਹੁਣ ਡਰ ਵੀ ਲੱਗੀ ਜਾਂਦਾ, ਮੈਂ ਚਲੋ ਵੀਡੀਓ ਬਣਾ ਹੀ ਲਵਾਂ। ਅਤੇ ਆਹ ਭੰਬੋਲਿਆਂ ਦਾ ਬੂਟਾ ਦੇਖੋ ਤੁਸੀਂ। ਸ਼ਾਮ ਨੂੰ ਅੱਗੇ ਮੈਂ ਸੈਰ ਵੀ ਕਰਦੀ ਹੁੰਦੀ ਹਾਂ ਅਤੇ ਗੋਲਡੀ ਹੁਣ ਮੈਨੂੰ ਦੇਖ ਵੀ ਗਏ ਆ, ਮੈਨੂੰ ਕਹਿੰਦੇ ਕਿੱਥੇ ਫਿਰਦੀ, ਇੱਧਰ ਆ ਜਾ। ਅਤੇ ਆਹ ਦੇਖੋ, ਆਹ ਵੀ ਗੁਆਰਾ ਹੈ, ਭਿੰਡੀ ਹੈ। ਦਿਨੇ ਤਾਂ ਇਹਨਾਂ 'ਚ ਵਿਜ਼ੀਬਿਲਟੀ ਹੁੰਦੀ ਹੈ, ਦਿਸਦਾ ਥੱਲੇ ਧਰਤੀ, ਪਰ ਹੁਣ ਰਾਤ ਦੇ ਸਮੇਂ ਨਹੀਂ। ਅਤੇ ਆਹ ਦੇਖੋ ਤੁਸੀਂ ਇੱਧਰ, ਆਹ ਜਿੰਨੀਆਂ ਵੀ ਵੱਲਾਂ, ਆਹ ਤੋਰੀਆਂ ਦੀਆਂ ਵੱਲਾਂ ਦੇਖੋ ਕੰਧ 'ਤੇ ਚੜ੍ਹੀਆਂ ਹੋਈਆਂ। ਆਹ ਭਿੰਡੀ ਆ, ਉਹ ਵੱਡੇ ਕਰੇਲੇ ਲੱਗੇ ਆ ਦੇਖੋ ਸਾਹਮਣੇ, ਆਹ ਵੱਡੇ ਕਰੇਲਿਆਂ ਦੇ ਵੱਲ। ਤਾਂ ਇਹ ਸਾਰਾ ਹੁਣ ਤੁਸੀਂ ਦੇਖੋ ਵੀ ਸੱਪਾਂ ਦੀ ਰਹਿਣ ਗਾਹ ਹੈ। ਹੁਣ ਸਬਜ਼ੀ ਵੀ ਲਾਉਣੀ ਹੈ ਅਤੇ ਕੀ ਕਰੀਏ ਫਿਰ? ਆਹ ਹੁਣ ਸਾਡਾ ਤੰਦੂਰ ਪਿਆ ਦੇਖੋ, ਆਹ ਸਾਡੀਆਂ ਪਾਥੀਆਂ ਪਈਆਂ, ਇਹ ਵੀ ਹੁਣ ਫਿਰ ਅਸੀਂ ਕਿੱਥੇ ਰੱਖੀਏ? ਇੱਥੇ ਰੱਖਣੀਆਂ, ਵੈਸੇ ਉੱਤੋਂ ਬੰਨੀਆਂ ਹੋਈਆਂ ਅਤੇ ਉੱਤੇ ਅੱਗੇ ਤਾਂ ਢੱਕ ਦਿੰਦੀ ਹੁੰਦੀ ਮੈਂ ਬੋਰੀ ਨਾਲ ਇਹਨਾਂ ਨੂੰ, ਕੁਛ ਵੜੇ ਨਾ ਵਿੱਚ। ਚਲੋ ਤਾਂ ਧਿਆਨ ਨਾਲ ਹੀ ਕੱਢੀ ਦੀਆਂ। ਅਤੇ ਆਹ ਹੁਣ ਦੇਖੋ ਤੁਸੀਂ, ਹਨੇਰਾ ਹੋ ਗਿਆ ਬਹੁਤ। ਚਲਾਈ ਦੇ ਬੂਟੇ ਆ ਦੇਖੋ, ਵੱਡੀ ਚਲਾਈ। ਅਤੇ ਆਹ ਸਾਡੇ ਗਮਲੇ ਅਤੇ ਸਾਰਾ ਆਹ ਦੇਖੋ, ਆਹ ਵੇਲਾਂ ਤੁਹਾਨੂੰ ਮੈਂ ਦਿਖਾਉਣੀ ਇੱਕ ਵਾਰੀ ਫੇਰ। ਹੁਣ ਮੈਂ ਲਾਈਟ ਜਗਾ ਲਈ ਹੈ। ਅਤੇ ਇਹ ਹੁਣ ਜਿਹੜੇ ਸਾਰੇ ਬੂਟੇ ਆ ਨਾ ਇਸ ਰੁੱਤ ਦੇ ਵਿੱਚ, ਤਾਂ ਹੁਣ ਇਹ ਸੱਪਾਂ ਦਾ ਘਰ ਹੀ ਹੈ। ਵੀ ਹੁਣ ਜੇ ਰਾਤ ਨੂੰ ਇੱਥੇ ਆਵਾਂਗੇ ਨਾ ਤਾਂ ਡਰ ਹੀ ਡਰ ਹੈ ਬਸ। ਇਸ ਲਈ ਲਾਈਟ ਜਗਾ ਕੇ ਆਈਦਾ, ਜਦੋਂ ਕੋਈ ਜਿਵੇਂ ਰਸੋਈ ਦੇ ਵਿੱਚ ਛਿਲਕੇ ਵਗੈਰਾ ਹੁੰਦੇ ਆ, ਸਿੱਟਣ ਆਈਦੇ ਆ, ਲਾਈਟ ਜਗਾ ਲਈਦੀ ਹੈ। ਤਾਂ ਇਹ ਸਾਰਾ ਹੁਣ ਕੀ ਕਰੀਏ ਫਿਰ, ਹੁਣ ਪੌਦਿਆਂ ਨਾਲ ਪਿਆਰ ਆ ਗੋਲਡੀ ਨੂੰ, ਬੂਟੇ ਤਾਂ ਉਹ ਕਹਿੰਦੇ ਹਰ ਹਾਲਤ ਵਿੱਚ ਰਹਿਣਗੇ ਘਰੇ। ਆਹ ਦੇਖੋ, ਮੈਨੂੰ ਡਰ ਵੀ ਲੱਗੀ ਜਾਂਦਾ। ਆਹ ਦੇਖੋ, ਆਹ ਹੁਣ ਵੈਜੀਟੇਸ਼ਨ, ਹੁਣ ਇੱਥੇ ਬੈਠਾ ਹੋਵੇ ਸੱਪ ਤੇ ਦਿਸੂਗਾ ਥੋੜ੍ਹਾ ਆਪਾਂ ਨੂੰ। ਇਹ ਦੇਖੋ, ਤਾਂ ਐਉਂ ਹੈ ਵੀ ਪਰ ਆਹ ਥਾਂ ਚਲੋ ਸਾਫ਼ ਹੈ, ਇੱਥੇ ਨਹੀਂ ਕੁਛ, ਜੇ ਆਊਗਾ ਤਾਂ ਦਿਸ ਜੂਗਾ। ਇੱਥੇ ਆਹ ਵੀ ਗਾਰਡਨ ਆ, ਦੇਖੋ ਗਾਰਡਨ ਦੇ ਵਿੱਚ ਇੱਥੇ ਵੀ ਹੁਣ ਆਹ ਜਿਵੇਂ ਪੁਦੀਨਾ ਲੱਗਿਆ, ਇਹ ਵੀ ਠੰਡਾ ਹੁੰਦਾ, ਸੰਘਣਾ ਹੁੰਦਾ, ਇਹਦੇ 'ਚ ਆਹ ਗੁਲਦੌਦੀ ਹੈ। ਇਸ ਤਰ੍ਹਾਂ ਮਤਲਬ ਸਾਰਾ ਥਾਂ ਸੱਪਾਂ ਦੇ ਰਹਿਣ ਵਾਸਤੇ ਬੜਾ ਸੂਟੇਬਲ ਹੈ। ਅਤੇ ਗੇਟ ਦੇ ਅੰਦਰ ਆਪਣੇ ਆ ਦੇਖੋ, ਅੰਦਰ ਕੋਈ ਡਰ ਨਹੀਂ, ਇਸ ਕਰਕੇ ਸਾਨੂੰ ਨਾ ਥੋੜ੍ਹਾ ਜਿਹਾ ਮਨ ਨੂੰ ਧਰਵਾਸਾ ਰਹਿੰਦਾ। ਥੱਲੇ ਨਾ ਬਰੱਸ਼ ਲਵਾਇਆ ਹੋਇਆ ਦੇਖੋ, ਇਹਦੇ ਨਾਲ ਕੁਛ ਵੀ ਮੱਕੜੀ ਜਾਂ ਠੂਮਾਂ ਕੁਛ ਵੀ ਨਹੀਂ ਅੰਦਰ ਜਾਂਦਾ ਗਾ। ਇਸ ਕਰਕੇ ਫਿਰ ਜਮਾਂ ਘੋਨਾ ਜਿਹਾ ਘਰ ਵੀ ਨਹੀਂ ਚੰਗਾ ਲੱਗਦਾ ਜੇ ਬੂਟੇ ਨਾ ਹੋਣ। ਤਾਂ ਬਸ ਫਿਰ ਇਸ ਤਰ੍ਹਾਂ ਕਰਕੇ ਡਰ ਲੱਗਦਾ ਰਹਿੰਦਾ ਸੱਪਾਂ ਤੋਂ ਬਹੁਤ ਜ਼ਿਆਦਾ, ਅਤੇ ਸੱਪ ਆਉਂਦੇ ਵੀ ਇਸੇ ਕਰਕੇ ਜ਼ਿਆਦਾ ਆ, ਕਿਉਂਕਿ ਬਿੱਲੀ ਵੀ ਹੈ ਦੇਖੋ ਹੁਣ ਇੱਥੇ, ਅਤੇ ਇੱਥੇ ਨਿਉਲੇ ਵੀ ਆ ਜਾਂਦੇ ਆ, ਕਿਉਂਕਿ ਬਿੱਲੀ ਦੇ ਖਾਣ ਨੂੰ ਪੰਛੀ ਆ, ਅਤੇ ਜਿਹੜੇ ਹੁਣ ਨਿਉਲੇ ਆ ਉਹ ਪੰਛੀਆਂ ਕਰਕੇ ਸੱਪ ਵੀ ਆਉਂਦੇ ਆ, ਅਤੇ ਬਿੱਲੀ ਵੀ ਆ ਗਈ, ਨਿਉਲੇ ਵੀ ਆ ਜਾਂਦੇ ਆ ਸੱਪਾਂ ਨੂੰ ਖਾਣ ਵਾਸਤੇ। ਪੰਛੀਆਂ ਦੇ ਆਂਡੇ ਵੀ ਖਾਂਦੇ ਆ ਨਿਉਲੇ, ਅਤੇ ਪੰਛੀ ਵੀ ਆਉਂਦੇ ਆ ਕਿਉਂਕਿ ਰੁੱਖ ਹੈ। ਆਹ ਹੁਣ ਚੀਕੂ ਹੈ, ਅਤੇ ਚੀਕੂ ਦੇ ਉੱਤੇ ਇੱਥੇ ਬੁਲਬੁਲ ਨੇ ਆਲ੍ਹਣਾ ਬਣਾਇਆ ਇੱਕ, ਆਹ ਬੈਠੀ, ਰਾਤ ਨੂੰ ਉੱਡ ਵੀ ਨਾ ਜਾਵੇ ਕਿਤੇ। ਚੀਕੂ ਤੋਂ ਵੀ ਮੈਨੂੰ ਬੜਾ ਡਰ ਲੱਗਿਆ, ਮੈਂ ਟਾਹਣੀਆਂ ਕੱਟੀਆਂ ਇਹਦੀਆਂ ਵੀ ਕਿੱਥੇ ਲੰਘਦਿਆਂ ਨਾ, ਮੈਂ ਕਿਹਾ ਕਿਤੇ ਐਂ ਨਾ ਹੋਵੇ ਕੋਈ ਸੱਪ ਬੈਠਾ ਹੋਵੇ ਅਤੇ ਸਿਰ 'ਚ ਹੀ ਡੰਗ ਮਾਰੇ। ਇਉਂ ਹੁੰਦਾ ਤਾਂ ਕਰਕੇ ਸ਼ਾਇਦ ਜਿਹੜੇ ਸੱਪ ਆ ਉਹ ਜ਼ਿਆਦਾ ਆਉਂਦੇ ਆ। ਆਹ ਵੇਲ ਹੈ, ਇੱਕ ਦਿਨ ਇਹ 'ਤੇ ਚੜ੍ਹ ਗਿਆ ਸੀ ਸੱਪ ਉੱਪਰ। ਸੱਪਾਂ ਤੋਂ ਡਰ ਬਹੁਤ ਲੱਗਦਾ ਮੈਨੂੰ ਤਾਂ। ਅਤੇ ਇਹਦੇ ਨਾਲ ਛੱਤ 'ਤੇ ਵੀ ਜਾ ਸਕਦਾ। ਤਾਂ ਆਹ ਸੀਗੀ ਸਾਰੀ ਕਹਾਣੀ ਸੱਪਾਂ ਦੀ, ਜਿਹੜੀ ਮੈਂ ਹੁਣ ਵੀਡੀਓ ਬਣਾਤੀ ਆ। ਹੁਣ ਜਦੋਂ ਵੀ ਮੈਂ ਕੋਈ ਪੋਸਟ ਪਾਊਂਗੀ ਸੱਪ ਦੇ ਬਾਰੇ, ਤਾਂ ਤੁਹਾਨੂੰ ਤੁਹਾਡੇ ਅੱਖਾਂ ਸਾਹਮਣੇ ਇੱਕ ਵੀਡੀਓ ਚੱਲ ਪਊਗੀ ਵੀ ਹਾਂ, ਇੱਥੇ ਇੱਥੇ ਬੂਟੇ ਲੱਗੇ ਆ, ਇਉਂ ਲੱਗੇ ਆ। ਠੀਕ ਹੈ ਜੀ, ਧੰਨਵਾਦ ਦੇਖਣ ਲਈ।